ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਆਪਣੇ ਦੋਸਤ ਨੂੰ ਸੈਲੂਨ ਛੱਡਣ ਜਾ ਰਹੇ ਮੁੰਡਿਆਂ ਉੱਤੇ ਹਮਲਾ ਹੋ ਜਾਂਦਾ ਹੈ, ਜਿਸ ਦੌਰਾਨ ਉਹ ਮੁੰਡੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਹਸਪਤਾਲ ਵੀ ਦਾਖਲ ਕਰਵਾਇਆ ਜਾਂਦਾ ਹੈ। ਤਾਂ ਪਹਿਲਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਵਾ ਰਿਹਾ, ਜਿੱਥੇ ਇਸ ਹਮਲੇ ਤੋਂ ਬਾਅਦ ਜਿਹੜੇ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਟਾਂਕੇ ਲੱਗੇ ਨੇ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਅਤੇ ਉਹਨਾਂ ਦਾ ਹਸਪਤਾਲ ਪ੍ਰਸ਼ਾਸਨ ਵੱਲੋਂ ਇਲਾਜ ਜਾਰੀ ਹੈ। ਤਾਂ ਇਸ ਬਾਬਤ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ, ਇਹਨਾਂ ਜ਼ਖਮੀ ਮੁੰਡਿਆਂ ਵੱਲੋਂ ਹੀ ਕਿਹਾ ਜਾ ਰਿਹਾ ਹੈ ਕਿ ਉਹ ਆਪਣੇ ਦੋਸਤ ਨੂੰ ਸੈਲੂਨ ਛੱਡ ਕੇ ਆ ਰਹੇ ਹੁੰਦੇ ਨੇ, ਤਾਂ ਉਸ ਦੌਰਾਨ ਹੀ ਕੁਝ ਮੁੰਡਿਆਂ ਵੱਲੋਂ ਪਹਿਲਾਂ ਤਾਂ ਉਹਨਾਂ ਦਾ ਰਸਤਾ ਰੋਕਿਆ ਜਾਂਦਾ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ। ਹਾਲਾਂਕਿ ਉਹਨਾਂ ਵੱਲੋਂ ਵੀ ਗਾਲੀ ਗਲੋਚ ਰਾਹੀਂ ਜਵਾਬ ਦਿੱਤਾ ਜਾਂਦਾ ਹੈ, ਤਾਂ ਬਾਅਦ ਦੇ ਵਿੱਚ ਉਹਨਾਂ ਮੁੰਡਿਆਂ ਵੱਲੋਂ ਘਰ ਦੇ ਵਿੱਚ ਆਪਣੇ ਹਥਿਆਰ ਚੁੱਕੇ ਜਾਂਦੇ ਨੇ ਅਤੇ ਸਿੱਧਾ ਉਹਨਾਂ ਮੁੰਡਿਆਂ ਦੇ ਘਰ ਵੱਲ ਨੂੰ ਵਧਿਆ ਜਾਂਦਾ ਹੈ, ਜਿੱਥੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਜਿਹੜੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਟਾਂਕੇ ਲੱਗੇ ਨੇ ਤੇ ਇਸ ਸਮੇਂ ਹਸਪਤਾਲ ਦੇ ਵਿੱਚ ਜਿਹੜਾ ਹੈ ਜਿਹੜੇ ਇਲਾਜ ਹੈ। ਤਾਂ ਉਹ ਮੁੰਡੇ ਕੌਣ ਨੇ ਉਹ ਵੀ ਦੱਸਿਆ ਗਿਆ ਹੈ। ਤੇ ਦੱਸਿਆ ਜਾ ਰਿਹਾ ਕਿ ਇਲਾਕਾ ਨਿਵਾਸੀ ਹੀ ਨੇ, ਜਿਹੜੇ ਕਿ ਅ, ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ ਮੁੰਡਿਆਂ ਵੱਲੋਂ ਕਿ ਇਹਨਾਂ ਵੱਲੋਂ ਖਾਧੀ ਪੀਤੀ ਹੋਈ ਸੀ, ਅ, ਜਿਸ ਕਰਕੇ ਉਹਨਾਂ ਵੱਲੋਂ ਅਜਿਹੇ ਕਾਰਨਾਮੇ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਬਿਨਾਂ ਕਿਸੇ ਰੰਜਿਸ਼ ਕਰਕੇ ਛੇ ਸਿਰਫ ਛੇੜਛਾੜ ਕੀਤੀ ਉਹਨਾਂ ਦੇ ਨਾਲ ਤੇ ਅਖੀਰ ਦੇ ਵਿੱਚ ਆਪਣੇ ਹਥਿਆਰ ਲਿਆਂਦੇ ਨੇ ਅਤੇ ਉਹਨਾਂ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਗੱਲ ਕੀਤੀ ਜਾਵੇ ਤਾਂ ਡਾਕਟਰ ਪ੍ਰਸ਼ਾਸਨ ਦੀ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਪੂਰਾ ਮਾਮਲਾ ਜਿਹੜਾ ਹੈ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ, ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਵੀ ਜੁਟੀ ਹੋਈ ਹੈ। ਤਾਂ ਫਿਲਹਾਲ ਉਹਨਾਂ ਨੌਜਵਾਨਾਂ ਦੀ ਫੋਟੋ ਵੀ ਨਸ਼ਰ ਕੀਤੀ ਗਈ ਹੈ ਉਹਨਾਂ ਨੌਜਵਾਨਾਂ ਵੱਲੋਂ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਹੁਤੀ ਉਮਰ ਦੇ ਉਹ ਨੌਜਵਾਨ ਨਹੀਂ ਹੈ ਜਿਨ੍ਹਾਂ ਉੱਤੇ ਇਹ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਇਹਨਾਂ ਪੀੜਿਤ ਨੌਜਵਾਨਾਂ ਵੱਲੋਂ ਜਿਹੜੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ ਫਗਵਾੜੇ ਤੋਂ, ਜਿੱਥੇ ਅ, ਇਹ ਅ, ਸੈਲੂਨ ਛੱਡਣ ਜਾ ਰਹੇ ਦੋਸਤਾਂ ਉੱਤੇ ਹਮਲਾ ਹੋ ਜਾਂਦਾ ਹੈ, ਜਿਸ ਦੌਰਾਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਅਤੇ ਹੁਣ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਹੈ ਗਨਮਾ ਗਨਵਾ ਦੇ ਵਿੱਚ ਰਹਿਣ ਵਾਲੇ ਇਹਨਾਂ ਨੌਜਵਾਨਾਂ ਵੱਲੋਂ, ਉਹ ਸੁਣ ਲੈਂਦੇ ਹਾਂ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੌਰਵ ਹੈ ਭਾਜੀ, ਗੰਢਵਾਂ ਤੋਂ।
ਜਦ ਸਿਵਲ ਹਸਪਤਾਲ ਆਏ ਆ?
ਭਾਜੀ, ਅਸੀਂ ਮੁੰਡੇ ਨੂੰ ਛੱਡਣ ਜਾਂਦੇ ਪਏ ਸੀ ਸਲੂਨ 'ਤੇ ਅਤੇ ਉਹ ਮੁੰਡੇ ਮੂਹਰੇ ਮੋਟਰਸਾਈਕਲ 'ਤੇ ਹਲ ਹਵਲ ਕਰਦੇ ਪਏ ਸੀ, ਮੂਹਰੇ ਘੁੰਮਦੇ ਪਏ ਸੀਗੇ। ਤਾਂ ਪਤਾ ਨਹੀਂ ਕੀ ਖਾਧਾ ਪੀਤਾ ਸੀ, ਕੁਛ ਸੀ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਆਉਂਦੇ ਪਏ ਸੀ, ਸਾਨੂੰ ਉਹਨੇ ਰੋਕ ਕੇ ਪਹਿਲਾਂ ਗਾਲਾਂ ਕੱਢੀਆਂ ਅਤੇ ਅਸੀਂ ਵੀ ਉਹ ਮਾੜੀ ਗਾਲ ਕੱਢੀ, ਅਸੀਂ ਤੁਰ ਪਏ ਉੱਥੋਂ। ਸਾਡੇ ਪਿੱਛੇ ਇਹ ਨਾ ਦਾਤ ਲੈ ਕੇ ਪਏ ਆ ਅਤੇ ਅਸੀਂ ਨਾ ਬਚਦੇ ਬਚਦੇ ਘਰੇ ਆਏ ਹਾਂ। ਕਹਿੰਦਾ ਭਾਈ ਸਾਡੇ ਘਰੇ ਆ ਕੇ ਮਾਰ ਕੇ ਗਏ ਆ।
ਕੌਣ ਮੁੰਡੇ ਕੌਣ ਸੀ?
ਵੀ ਇੱਕ ਦਾ ਨਾਮ ਹੈਗਾ ਭੂਤ ਭੂਤ ਕਹਿੰਦੇ ਇੱਕ ਦਾ ਨਾਂ, ਦੂਆ ਕਹਿੰਦੇ ਭਾਲੂ ਅਤੇ ਇੱਕ ਦਾ ਨਾਂ ਬੋਬੀ।
ਇਹਨਾਂ ਦੇ ਪੱਕੇ ਨਾਮ ਕੀ ਹੈ?
ਪੱਕੇ ਨਾਮ ਭਾਅ ਜੀ ਇੱਕ ਦਾ ਨਾਂ ਤਾਂ ਬੋਬੀ ਆ, ਮੈਨੂੰ ਦੂਏ ਦਾ ਭਾਲੂ ਕਹਿੰਦੇ ਆ ਉਹਨੂੰ, ਸ਼ਾਇਦ ਉਹੀ ਨਾਂ ਆ ਪੱਕਾ।
ਕਿੱਥੇ ਦੇ ਰਹਿਣ ਵਾਲੇ ਆ?
ਆਬਾਦੀ ਦੇ ਆ ਭਾਅ ਜੀ।
ਦੋ ਮੁੰਡੇ ਸੀ?
ਤਿੰਨ ਜਣੇ ਸੀਗੇ।
ਤੇ ਤੀਜਾ ਕੌਣ?
ਤੀਜਾ ਭੂਤ ਸੀਗਾ ਮੁੰਡਾ, ਮੋਟਰਸਾਈਕਲ ਚਲਾਉਣ ਡਿਆ ਸੀ।
ਉਹਦਾ ਪੱਕਾ ਉਹਦਾ ਪੱਕਾ ਨਾਮ?
ਪੱਕਾ ਨਾਮ ਭਾਅ ਜੀ ਇੰਨਾ ਨਹੀਂ ਪਤਾ ਮੈਨੂੰ, ਇੰਨਾ ਪਤਾ ਪੁੱਠੇ ਨਾਂ।
ਜਿਹੜੇ ਤੁਹਾਡੇ ਸੱਟਾਂ ਮਾਰੀਆਂ, ਕੋਈ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ ਉਹਨਾਂ ਨਾਲ ਹੋਈ?
ਨਹੀਂ ਭਾਅ ਜੀ।
ਤੇ ਤੁਹਾਨੂੰ ਜਾਣ ਪਛਾਣਦੇ ਆ ਮੁੰਡੇ ਦਾ?
ਹਾਂਜੀ ਹਾਂਜੀ ਭਾਅ ਜੀ।
ਤੇ ਕਿ- ਕਿੰਨੇ ਸਾਧਨ ਤੇ ਸੀਗੇ ਉਹ?
ਅਤੇ ਇੱਕ ਸਾਧਨ 'ਤੇ ਸੀਗੇ ਤਿੰਨ ਜਣੇ।
ਤੁਸੀਂ ਕਿੰਨੇ ਸਾਧਨ ਤੇ ਸੀ?
ਅਸੀਂ ਇੱਕ 'ਤੇ ਸੀਗੇ।
ਉਹਨਾਂ ਕੋਲ ਕੀ ਸੀਗਾ ਤੁਹਾਡੇ ਸੱਟਾਂ?
ਭਾਅ ਜੀ ਉਹਨਾਂ ਕੋਲ ਦਾਤ ਵੀ ਸੀਗੇ ਅਤੇ ਕੜੇ ਪਏ ਸੀ।
ਫਿਰ ਤੇ ਕੀ ਮਾਰਿਆ?
ਭਾਅ ਜੀ ਪਤਾ ਨਹੀਂ ਹੁਣ ਕੜਾ ਮਾਰਿਆ ਕਿ ਦਾਤ ਮਾਰਿਆ, ਮੈਂ ਇੰਨਾ ਨਹੀਂ ਪਤਾ ਲੱਗਾ ਮੈਨੂੰ ਜਦੋਂ ਮਾਰਦੇ ਪਏ ਸੀ।
ਟਾਂਕੇ ਲੱਗੇ ਤੁਹਾਡੇ?
ਹਾਂਜੀ ਭਾਅ ਜੀ।
ਕਿੰਨੇ ਟਾਂਕੇ ਲੱਗੇ?
ਤਿੰਨ ਭਾਅ ਜੀ।
ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਭਾਅ ਜੀ।
ਕੀ ਮੰਗ
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਭਾਅ ਜੀ ਇਹੀ ਮੰਗ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਤੁਹਾਡੇ ਕੋਲ ਕੋਈ ਮੁੰਡਿਆਂ ਦੀਆਂ ਫੋਟੋਆਂ ਵਗੈਰਾ ਜਾਂ ਕੋਈ ਸੀਸੀਟੀਵੀ ਕੈਮਰੇ 'ਚ ਹੈਗੀ ਵੀਡੀਓ?
ਨਹੀਂ ਭਾਅ ਜੀ, ਫੋਟੋਆਂ ਹੈਗੀਆਂ ਉੱਦਾਂ ਉਹਨਾਂ ਦੀਆਂ।
ਮੈਡਮ, ਇੱਕ ਪੇਸ਼ੈਂਟ ਆਇਆ ਸਿਵਲ ਹਸਪਤਾਲ, ਉਹਦੇ ਬਾਰੇ ਦੱਸਿਓ, ਸੌਰਵ ਨਾਮ ਦੇ।
ਸੌਰਵ ਨਾਮ ਦਾ ਜਿਹੜਾ ਗੰਡਵਾ ਤੋਂ ਆਇਆ ਜੀ।
ਹਾਂਜੀ, ਇੱਕ ਸੋਲਾਂ ਸਾਲ ਦਾ ਮੁੰਡਾ ਹੈ ਸੌਰਵ, ਅ, ਗੰਡਵਾ ਪਿੰਡ ਤੋਂ, ਐਲਰਜ ਹਿਸਟਰੀ ਆਫ ਅਸੌਲਟ ਹੈ ਗੰਡਵਾ ਪਿੰਡ ਵਿੱਚ ਹੀ।
ਹਾਂਜੀ।
ਪੇਸ਼ੈਂਟ ਦੀ ਐਮਐਲਆਰ ਕਰ ਦਿੱਤੀ ਗਈ ਹੈ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਪੇਸ਼ੈਂਟ ਨੂੰ ਫॉर ਟ੍ਰੀਟਮੈਂਟ ਐਡਮਿਟ ਕਰ ਲਿਆ।
ਮੈਡਮ, ਕਿੰਨੇ ਟਾਂਕੇ ਲੱਗੇ ਉਹਦੇ 'ਚ?
ਐਜ਼ it is ਟਾਂਕਿਆਂ the size ਨਹੀਂ ਹੁੰਦਾ, ਬਟ ਇਲਾਜ ਸੂਚਰਿੰਗ ਹੋਈ ਹੈ।
ਵਿੱਕੀ ਸ਼ਰਮਾ।
ਇਹ ਜਿਹੜਾ ਸੱਟਾਂ ਲੱਗੀਆਂ, ਕਿੱਦਾਂ ਲੱਗੀਆਂ, ਕਿੱਥੋਂ ਤੁਸੀਂ ਆ ਰਹੇ?
ਤੇ ਅਸੀਂ ਆਉਂਦੇ ਪਏ ਸੀਗੇ, ਅਸੀਂ ਸਲੂਨ 'ਤੇ ਮੁੰਡੇ ਨੂੰ ਛੱਡ ਕੇ, ਅਤੇ ਇਹਨਾਂ ਨੇ ਉਹ ਮੂਹਰੇ ਨਾ ਮੋਟਰਸਾਈਕਲ ਘੁਮਾਉਂਦੇ ਸੀ, ਉਹ ਸਾਡੇ ਵਿੱਚ ਮਾਰਨ ਲੱਗੇ ਸੀ। ਪਤਾ ਨਹੀਂ ਖਾਧੀ ਪੀਤੀ ਸੀ, ਪਤਾ ਨਹੀਂ ਕੀ ਸੀ, ਅਤੇ ਉਹਨਾਂ ਨੇ ਸਾਨੂੰ ਗਾਲ ਕੱਢੀ। ਅਸੀਂ ਉੱਥੋਂ ਤੁਰ ਪਏ। ਅਸੀਂ ਵੀ ਮਾੜੀ ਜਿਹੀ ਗਾਲ ਕੱਢੀ, ਉਹਨੇ ਲੜਨ ਨੂੰ ਪਏ ਸਾਨੂੰ। ਉਹ ਫਿਰ ਘਰੇ ਚਲੇ ਗਏ, ਦਾਤ ਦਾਤ ਚੱਕ ਲਏ ਉਹਨਾਂ ਨੇ ਅਤੇ ਅਸੀਂ ਆ ਗਏ ਘਰ ਨੂੰ। ਸਾਡੇ ਪਿੱਛੋਂ ਆ ਗਏ ਅਤੇ ਸਾਡੇ ਘਰੇ ਆ ਕੇ ਮਾਰਤੀਆਂ ਉਹਨਾਂ ਨੇ ਉਹ ਮੁੰਡੇ।
ਤੇ ਤੁਸੀਂ ਸਲੂਨ ਤੋਂ ਜਾ ਰਹੇ ਸੀ ਕਿ ਆ ਰਹੇ ਸੀ?
ਸਲੂਨ ਤੋਂ ਮੁੰਡੇ ਨੂੰ ਛੱਡ ਕੇ ਅਸੀਂ ਘਰੇ ਜਾਂਦੇ ਪਏ ਸੀ।
ਘਰੇ ਜਾ ਰਹੇ ਸੀ।
ਹਾਂਜੀ।
ਉਹ ਮੁੰਡੇ ਕਿੱਧਰੋਂ ਆ ਰਹੇ ਸੀ?
ਉਹ ਮੁੰਡੇ ਉਹ ਆਬਾਦੀ ਦੇ ਸੀ, ਉੱਥੇ ਸਲੂਨ ਦੇ ਸੀ।
ਜਾਂ ਆਬਾਦੀ ਦੇ ਹੀ ਹੈ?
ਹਾਂਜੀ, ਤਿੰਨ ਜਣੇ ਸੀ।
ਕਿੰਨੇ ਮੁੰਡੇ ਸੀ? ਤੁਸੀਂ ਪਛਾਣਦੇ ਉਹਨਾਂ ਨੂੰ?
ਹਾਂਜੀ।
ਕੀ ਕੀ ਨਾਮ ਆ ਉਹਨਾਂ ਦਾ?
ਇੱਕ ਨੂੰ ਭੂਤ ਕਹਿੰਦੇ ਆ, ਇੱਕ ਭਾਲੂ ਆ ਅਤੇ ਇੱਕ ਬੋਬੀ।
ਤੇ ਤੁਹਾਡੇ ਦੋਸਤ ਜਾਂ ਯਾਰ ਦੋਸਤ ਨੇ ਤੁਹਾਨੂੰ?
ਨਹੀਂ ਨਹੀਂ, ਉੱਦਾਂ ਜਾਣ ਪਛਾਣ ਆ।
ਤੁਹਾਡੀ ਪਹਿਲਾਂ ਵੀ ਕੋਈ ਉਹਨਾਂ ਨਾਲ ਗੱਲਬਾਤ?
ਨਹੀਂ, ਕੋਈ ਗੱਲਬਾਤ।
ਕੋਈ ਨਹੀਂ।
ਹਾਂਜੀ।
ਕੀ ਮੰਗ ਕਰ
ਮੰਗ ਹੁਣ ਇਹੀ ਆ, ਬਸ ਇਨਸਾਫ ਮਿਲੇ ਸਾਨੂੰ, ਸਾਡੇ ਨਜਾਇਜ਼ ਮਾਰ ਕੇ ਗਏ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਉਹਨਾਂ ਨੇ ਕੁਛ ਤੁਹਾਡੇ ਵੀ ਸੱਟਾਂ ਮਾਰੀਆਂ ਜਾਂ?
ਨਹੀਂ, ਇਹ ਸਾਡੇ ਨਾਲ ਦੇ ਦੇ ਮਾਰ ਗਏ। ਇਹ ਹੈਂਡਲ ਲੋਕ ਬੰਦਾ ਸਕੂਟਰੀ ਦਾ ਪਿੱਛੋਂ ਆ ਕੇ ਮਾਰ ਘਰ ਘਰ।
ਇਹ ਮਾਰੀ ਹੈ ਕਿਤੇ ਘਰ ਕੇ ਰਸਤੇ 'ਚ?